ਗੁਰੂ ਪਿਆਰਿਓ, ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਤਾਂ ਭਾਵੇਂ ਆਪਾਂ ਰੋਜ਼ ਹੀ ਕਰਦੇ ਹਾਂ, ਪਰ ਕਦੇ-ਕਦੇ ਮਨ ਵਿੱਚ ਸਵਾਲ ਪੈਦਾ ਹੁੰਦਾ ਹੈ ਕਿ ਬਹੁਤ ਚਿਰ ਤੋਂ ਪਾਠ ਕਰ ਰਹੇ ਹਾਂ, ਗੁਰੂ ਸਾਹਿਬ ਕਿਰਪਾ ਕਿਉਂ ਨਹੀਂ ਕਰ ਰਹੇ, ਰਹਿਮਤ ਕਿਉਂ ਨਹੀਂ ਕਰ ਰਹੇ? ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਆਪਾਂ ਪਾਠ ਪੜ੍ਹਦੇ ਹਾਂ ਤਾਂ ਆਪਾਂ ਨੂੰ ਸਹੀ ਵਿਧੀ ਦੇ ਅਨੁਸਾਰ, ਸਹੀ ਮਰਿਆਦਾ ਦੇ ਅਨੁਸਾਰ ਪਾਠ ਨਹੀਂ ਪੜ੍ਹਨਾ ਆਉਂਦਾ, ਜਿਹਦੇ ਕਰਕੇ ਆਪਾਂ ਨੂੰ ਬਹੁਤ ਦੇਰ ਹੋ ਜਾਂਦੀ ਹੈ ਸਮਝਣ ਵਿੱਚ ਕਿ ਪਾਠ ਕਰਨ ਦਾ ਸਹੀ ਤਰੀਕਾ ਕੀ ਹੈ, ਸਹੀ ਲੈਅ ਕੀ ਹੈ। ਜੇਕਰ ਤੁਸੀਂ ਇਸ ਤਰੀਕੇ ਨਾਲ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਪੜ੍ਹੋਗੇ ਤਾਂ ਤੁਹਾਡੇ ਮਨ ਉੱਤੇ ਬਹੁਤ ਅਸਰ ਪਏਗਾ ਅਤੇ ਬਾਣੀ ਵੀ ਸਹੀ ਪੜ੍ਹੋਗੇ ਤੇ ਗੁਰੂ ਦੀ ਕਿਰਪਾ ਵੀ ਹੋਵੇਗੀ। ਤਾਂ ਆਓ ਆਪਾਂ ਜਾਣਦੇ ਹਾਂ ਅੱਗੇ ਇਸ ਵੀਡੀਓ ਵਿੱਚ। ਪਹਿਲੀ ਗੱਲ, ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਆਪ ਹੀ ਦੱਸਦੇ ਨੇ ਕਿ ਜਪੁਜੀ ਸਾਹਿਬ ਦੀ ਜਿਹੜੀ ਬਾਣੀ ਹੈ, ਉਸ ਨੂੰ ਕਿਸ ਵੇਲੇ ਪੜ੍ਹਨਾ ਚਾਹੀਦਾ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਹਮੇਸ਼ਾ ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਅੰਮ੍ਰਿਤ ਵੇਲੇ ਪੜ੍ਹਨੀ ਹੈ ਜਾਂ ਪਾਠ ਕਰਨਾ ਹੈ। ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਕਿਸੇ ਹੋਰ ਸਮੇਂ ਨਾ ਕਰੋ, ਕਿਉਂਕਿ ਇਹ ਉਹ ਅੰਮ੍ਰਿਤ ਰੂਪੀ ਬਾਣੀ ਹੈ ਜਿਸ ਨੂੰ ਜੇਕਰ ਆਪਾਂ ਅੰਮ੍ਰਿਤ ਵੇਲੇ ਪੜ੍ਹਦੇ ਹਾਂ, ਮਨ ਖਿੰਡਿਆ ਨਹੀਂ ਹੁੰਦਾ ਤੇ ਜ਼ਿਆਦਾ ਅਸਰ ਕਰਦੀ ਹੈ। ਬਾਕੀ ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਬਾਰੇ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਜੋਤੀ ਜੋਤ ਸਮਾਉਣ ਲੱਗੇ, ਉਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਨੇ ਪੁੱਛਿਆ ਕਿ ਹੁਣ ਸਾਨੂੰ ਤੁਹਾਡੇ ਦਰਸ਼ਨ ਕਿਵੇਂ ਹੋਣਗੇ? ਭਾਈ ਲਹਿਣਾ ਜੀ ਪੁੱਛਦੇ ਹੈ। ਉਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਜਿਹੜੀ ਜਪੁਜੀ ਸਾਹਿਬ ਜੀ ਦੀ ਬਾਣੀ ਹੈ, ਉਹ ਮੈਂ ਆਪ ਹੀ ਹਾਂ, ਇਹ ਗੁਰੂ ਮਹਾਰਾਜ ਆਪ ਹੀ ਨੇ। ਤਾਂ ਇਸ ਕਰਕੇ ਆਪਾਂ ਨੂੰ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਅੰਮ੍ਰਿਤ ਵੇਲੇ ਪੜ੍ਹਨਾ ਚਾਹੀਦਾ ਹੈ। ਇਹ ਆਲਸ ਜਿਹੜੀ ਹੈ, ਦਲਿੱਦਰ ਹੈ, ਇਹ ਛੱਡਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਤੋਂ ਇਲਾਵਾ ਜੇਕਰ ਆਪਾਂ ਕਿਸੇ ਹੋਰ ਵੇਲੇ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਪੜ੍ਹਦੇ ਹਾਂ, ਇਸ ਦਾ ਮਤਲਬ ਇਹ ਨਹੀਂ ਕਿ ਉਹਨੂੰ ਫਲ ਨਹੀਂ ਮਿਲਦਾ। ਉਹਨੂੰ ਫਲ ਤਾਂ ਮਿਲਦਾ ਹੈ, ਪਰ ਜਿਹੜੀ ਅੰਮ੍ਰਿਤ ਵੇਲੇ ਦੀ ਮਹਿਮਾ ਹੈ, ਉਹ ਵੱਖਰੀ ਹੀ ਹੈ। ਇਸ ਕਰਕੇ ਤਾਂ ਮਰਿਆਦਾ ਵਿੱਚ ਨਿਤਨੇਮ ਵਿੱਚ ਜਿਹੜੀ ਸਭ ਤੋਂ ਪਹਿਲੀ ਬਾਣੀ ਹੈ ਸ਼੍ਰੀ ਜਪੁਜੀ ਸਾਹਿਬ ਜੀ ਦੀ, ਇਹਨੂੰ ਅੰਮ੍ਰਿਤ ਵੇਲੇ ਹੀ ਪੜ੍ਹਨਾ ਤੇ ਇਹ ਮਰਿਆਦਾ ਦੇ ਵਿੱਚ ਦੱਸਿਆ ਹੋਇਆ ਹੈ। ਬਾਕੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਨੂੰ ਆਖ ਦਿੱਤਾ, ਸੰਗਤ ਨੂੰ ਆਖ ਦਿੱਤਾ ਕਿ ਜਿਹੜਾ ਸ਼੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹੇਗਾ, ਉਹਦੀ ਬਾਣੀ ਵਿੱਚੋਂ ਹੀ ਉਹਨਾਂ ਨੂੰ ਸਾਡੇ ਦਰਸ਼ਨ ਹੋ ਜਾਣਗੇ। ਤਾਂ ਜਿਹੜੀ ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਹੈ, ਇਹਨੂੰ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੀ ਸਰੂਪ ਸਮਝਣਾ, ਇਸ ਤਰ੍ਹਾਂ ਨਿਸ਼ਚਾ ਰੱਖ ਕੇ ਬਾਣੀ ਪੜ੍ਹਨੀ ਹੈ। ਅੱਗੇ ਜਿਹੜੀ ਦੂਜੀ ਗੱਲ, ਉਹ ਵੀ ਬਹੁਤ ਜ਼ਰੂਰੀ ਹੈ। ਪਾਠ ਜਦੋਂ ਆਪਾਂ ਪੜ੍ਹਦੇ ਹਾਂ, ਬਹੁਤ ਸਾਰੇ ਲੋਕ ਹੈ ਸੰਗਤ ਰੂਪ ਵਿੱਚ ਜਦੋਂ ਬਾਣੀ ਪੜ੍ਹਦੇ ਨੇ, ਇੱਕ ਸਵਾਲ ਆਉਂਦਾ ਹੈ ਕਿ ਮਨ ਵਿੱਚ ਖਿਆਲ ਬਹੁਤ ਆਉਂਦੇ ਨੇ, ਬੀਤੇ ਸਮੇਂ ਦੀ ਯਾਦਾਂ ਵੀ ਬਹੁਤ ਆਉਂਦੀਆਂ ਤੇ ਆਉਣ ਵਾਲੇ ਸਮੇਂ ਦੀ ਵੀ ਚਿੰਤਾ ਆਉਂਦੀ ਹੈ ਤੇ ਬੰਦੇ ਨੂੰ ਸਤਾਉਂਦੀ ਹੈ। ਤੁਸੀਂ ਇਹਨਾਂ ਖਿਆਲਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਖਿਆਲ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਇਹਨਾਂ 'ਤੇ ਬਹੁਤਾ ਧਿਆਨ ਨਹੀਂ ਦੇਣਾ ਚਾਹੀਦਾ। ਤੁਸੀਂ ਜਦੋਂ ਆਪਣਾ ਧਿਆਨ ਗੁਰਬਾਣੀ ਵੱਲ ਹੀ ਰੱਖੋਗੇ, ਮੂੰਹ ਨਾਲ ਪੜ੍ਹੋਗੇ ਅਤੇ ਕੰਨਾਂ ਨਾਲ ਸੁਣੋਗੇ, ਤਾਂ ਵਾਰ-ਵਾਰ ਉਹ ਸ਼ਬਦਾਂ ਆਪਣੀ ਧੁਨ ਨੂੰ ਹੀ ਸੁਣੀ ਜਾਵਾਂਗੇ, ਤਾਂ ਇਹ ਵਿਚਾਰ ਘਟ ਜਾਣਗੇ। ਇਹ ਮੈਂ ਤੁਹਾਨੂੰ ਤਰੀਕਾ ਵੀ ਦੱਸ ਰਿਹਾ ਹਾਂ, ਨਹੀਂ ਤਾਂ ਤੁਹਾਡੇ ਮਨ ਵਿੱਚ ਵਾਰ-ਵਾਰ ਇਹ ਖਿਆਲ ਆਈ ਜਾਣਗੇ। ਤਾਂ ਤੁਹਾਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪਏਗਾ, ਧਿਆਨ ਨਾਲ ਅਤੇ ਜਾਗਰੂਕ ਹੋ ਕੇ ਬਾਣੀ ਪੜ੍ਹਨੀ ਪਵੇਗੀ। ਜਾਗ ਲੇਹੁ ਮਨਾ ਜਾਗ ਲੇਹੁ, ਕਹਾਂ ਗਫਲ ਸੋਇਆ। ਤਾਂ ਉਹ ਗਫਲਤਾ ਅਤੇ ਬੇਹੋਸ਼ ਹੋ ਕੇ ਬਾਣੀ ਨਹੀਂ ਪੜ੍ਹਨੀ, ਜਾਗ ਕੇ ਅਤੇ ਸੱਚੇ ਮਨ ਨਾਲ ਬਾਣੀ ਪੜ੍ਹਨੀ ਹੈ। ਤਾਂ ਇਹ ਦੇਖਣਾ ਹੈ ਕਿ ਮਨ ਕਿੱਧਰ ਨੂੰ ਜਾਂਦਾ ਹੈ। ਅਗਰ ਮਨ ਬਾਣੀ ਤੋਂ ਬਾਹਰ ਜਾਂਦਾ ਹੈ ਤਾਂ ਉਹਨੂੰ ਖਿੱਚ ਕੇ ਲੈ ਕੇ ਆਉਣਾ ਹੈ ਤੇ ਬਾਣੀ ਵਿੱਚ ਹੀ ਰੱਖਣਾ ਹੈ। ਤੇ ਮਨ ਬਾਹਰ ਨੂੰ ਚਲਿਆ ਜਾਵੇਗਾ ਤੇ ਤੁਸੀਂ ਫੇਰ ਖਿੱਚ ਕੇ ਲੈ ਕੇ ਆਉਣਾ ਹੈ, ਫੇਰ ਇਹ ਚਲਿਆ ਜਾਏਗਾ, ਫੇਰ ਤੁਸੀਂ ਖਿੱਚ ਕੇ ਲਿਆਉਣਾ ਹੈ। ਫੇਰ ਤੁਹਾਨੂੰ ਇਸ 'ਤੇ ਕੰਟਰੋਲ ਕਰਨਾ ਆ ਜਾਵੇਗਾ ਤੇ ਤੁਸੀਂ ਸਹੀ ਲੈਅ ਨਾਲ ਬਾਣੀ ਪੜ੍ਹੋਗੇ ਅਤੇ ਮਨ ਘਰ ਵਿੱਚ ਹੀ ਰਹੇਗਾ। ਅੱਗੇ ਹੁਣ ਤੀਜੀ ਗੱਲ, ਕਈ ਵਾਰੀ ਇੱਦਾਂ ਹੁੰਦਾ ਕਿ ਆਪਾਂ ਰੋਜ਼ ਪਾਠ ਪੜ੍ਹਦੇ ਹਾਂ, ਕਈ ਸਮੇਂ ਤੋਂ ਪਾਠ ਪੜ੍ਹ ਰਹੇ ਹੁੰਦੇ ਹਾਂ, ਪਰ ਉਸ ਦਾ ਫਲ ਨਹੀਂ ਮਿਲਦਾ, ਕਿਉਂਕਿ ਉਸ ਵਿੱਚ ਬਹੁਤ ਗਲਤੀਆਂ ਹੁੰਦੀਆਂ ਹਨ ਅਤੇ ਪਾਠ ਸਹੀ ਨਹੀਂ ਪੜ੍ਹਦੇ।
ਪਾਠ ਆਪਾਂ ਸਹੀ ਨਹੀਂ ਪੜ੍ਹਦੇ, ਸ਼ੁੱਧ ਨਹੀਂ ਪੜ੍ਹਦੇ, ਤਾਂ ਇਸ ਕਰਕੇ ਗਲਤੀਆਂ ਬਹੁਤ ਹੁੰਦੀਆਂ ਹੈ। ਤਾਂ ਉਲਟਾ ਕੀ ਹੁੰਦਾ ਹੈ, ਆਪਾਂ ਨੂੰ ਫਲ ਨਹੀਂ ਮਿਲਦਾ। ਤਾਂ ਜ਼ਰੂਰ ਇਹਨਾਂ ਗੱਲਾਂ ਵੱਲ ਧਿਆਨ ਦਿਓ ਤੇ ਤੁਸੀਂ ਗੁਰਦੁਆਰੇ ਦੇ ਗ੍ਰੰਥੀ ਸਿੰਘਾਂ ਅਤੇ ਹੋਰ ਸਹਾਇਤਾ ਵੀ ਲੈ ਸਕਦੇ ਹੋ। ਤੇ ਹੁਣ ਅਗਲੀ ਗੱਲ, ਚੌਥੀ ਗੱਲ ਕਿ ਜਿਹੜੀ ਗੁਰਬਾਣੀ ਹੈ ਉਸ ਨੂੰ ਤੁਸੀਂ ਕੰਠ ਕਰੋ ਵੱਧ ਤੋਂ ਵੱਧ, ਕਿਉਂਕਿ ਜਦੋਂ ਤੁਸੀਂ ਬਾਣੀ ਕੰਠ ਕਰ ਲਓਗੇ ਤਾਂ ਫਿਰ ਤੁਸੀਂ ਅੱਖਾਂ ਬੰਦ ਕਰਕੇ ਵੀ ਬਾਣੀ ਪੜ੍ਹ ਸਕਦੇ ਹੋ। ਅੱਖਾਂ ਬੰਦ ਕਰਕੇ ਬਾਣੀ ਪੜ੍ਹੋਗੇ ਤਾਂ ਉਸ ਨਾਲ ਧਿਆਨ ਵੀ ਜ਼ਿਆਦਾ ਟਿਕੇਗਾ। ਬਾਕੀ ਬਾਣੀ ਕੰਠ ਕਰਨੀ ਹੈ ਜਿਹੜੀ, ਇਹ ਗੁਰੂ ਗੋਬਿੰਦ ਸਿੰਘ ਜੀ ਦੇ 52 ਬਚਨਾਂ ਚੋਂ ਇੱਕ ਬਚਨ ਹੈ। ਤੁਸੀਂ ਗੁਰੂ ਦਾ ਇੱਕ ਬਚਨ ਵੀ ਮੰਨ ਲਵੋਗੇ। ਬਾਣੀ ਕੰਠ ਕਰਨੀ ਜ਼ਰੂਰ ਚਾਹੀਦੀ ਹੈ ਇੱਕ ਸਿੱਖ ਨੂੰ। ਬੱਚੇ ਜਿਹੜੇ ਹੈ ਬੜੀ ਜਲਦੀ ਬਾਣੀ ਕੰਠ ਕਰ ਲੈਂਦੇ ਹੈ। ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ, ਉਦੋਂ ਆਪਾਂ ਨੂੰ ਥੋੜ੍ਹਾ ਔਖਾ ਲੱਗਦਾ ਹੈ। ਕਿਉਂ ਔਖਾ ਲੱਗਦਾ ਹੈ? ਕਿਉਂਕਿ ਆਪਣਾ ਮਨ ਖਿੰਡਿਆ ਹੁੰਦਾ ਹੈ, ਬਾਹਲੇ ਪਾਸੇ ਸੁਰਤ ਹੋ ਜਾਂਦੀ ਹੈ, ਕਬੀਲਦਾਰੀ ਹੋ ਜਾਂਦੀ ਹੈ, ਉਹ ਕਿਰਤ ਵਿੱਚ ਅਸੀਂ ਜ਼ਿਆਦਾ ਹੀ ਉਲਝ ਜਾਂਦੇ ਹਾਂ। ਹਾਲਾਂਕਿ ਕਿਰਤ ਵੀ ਜ਼ਰੂਰੀ ਹੈ, ਪਰ ਨਾਮ ਜਪਣਾ ਵੀ ਜ਼ਰੂਰੀ ਹੈ। ਤਾਂ ਬਾਣੀ ਨੂੰ ਵੱਧ ਤੋਂ ਵੱਧ ਕੰਠ ਕਰੋ, ਕਿਉਂਕਿ ਆਪਾਂ ਅੱਖਾਂ ਬੰਦ ਕਰਕੇ ਵੀ ਫਿਰ ਬਾਣੀ ਪੜ੍ਹ ਸਕੀਏ। ਕਈ ਵਾਰੀ ਕੀ ਹੁੰਦਾ ਹੈ ਕਿ ਆਪਾਂ ਸਫ਼ਰ ਕਰ ਰਹੇ ਹੁੰਦੇ ਹਾਂ ਟ੍ਰੇਨਾਂ, ਬੱਸਾਂ ਜਾਂ ਕਿਸੇ ਹੋਰ ਸਾਧਨਾਂ ਵਿੱਚ, ਤਾਂ ਆਪਣੇ ਕੋਲ ਗੁਟਕਾ ਸਾਹਿਬ ਨਹੀਂ ਹੁੰਦਾ, ਤੇ ਜੇਕਰ ਆਪਣੀ ਬਾਣੀ ਕੰਠ ਹੋਊਗੀ ਤਾਂ ਆਪਾਂ ਉਸ ਨੂੰ ਪੜ੍ਹ ਸਕਦੇ ਹਾਂ। ਤਾਂ ਬਾਣੀ ਕੰਠ ਕਰਨੀ ਤਾਂ ਬੜੀ ਜ਼ਰੂਰੀ ਹੈ। ਜਪੁਜੀ ਸਾਹਿਬ ਦਾ ਪਾਠ ਕਰਨ ਵੇਲੇ ਜੇਕਰ ਤੁਸੀਂ ਇਹ ਚਾਰ ਗੱਲਾਂ ਦਾ ਧਿਆਨ ਰੱਖਦੇ ਹੋ ਤਾਂ ਫਿਰ ਤੁਹਾਨੂੰ ਗੁਰਬਾਣੀ ਪੜ੍ਹੀ ਦਾ ਵੱਧ ਤੋਂ ਵੱਧ ਫਲ ਮਿਲੇਗਾ।